ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਹਾਂ ਫਰੈਂਡ। ਫਰੈਂਡ, ਅੱਜ ਦਾ ਬਲੌਗ ਹੈ ਨਾ ਕਾਫੀ ਦਿਨਾਂ ਬਾਅਦ ਆ ਰਿਹਾ, ਮੈਨੂੰ ਟਾਈਮ ਹੀ ਨਹੀਂ ਮਿਲ ਰਿਹਾ ਸੀਗਾ ਸੱਚੀ ਬਲੌਗ ਬਣਾਉਣ ਦਾ, ਨਾ ਹੀ ਐਡਿਟ ਕਰਨ ਦਾ, ਹੈ ਨਾ। ਮੈਂ ਕਿਹਾ ਚਲੋ ਅੱਜ ਮੈਂ ਪਾ ਹੀ ਦਿੰਦੀ ਹਾਂ ਕਿਉਂਕਿ ਕਾਫੀ ਟਾਈਮ ਹੋ ਗਿਆ ਤੁਹਾਨੂੰ ਮਿਲਿਆ ਨੂੰ, ਹੈ ਨਾ, ਤੁਹਾਨੂੰ ਵੀ ਮੇਰੇ ਵਲੋਗ ਦਾ ਵੇਟ ਹੋਣਾ। ਇਸ ਕਰਕੇ ਮੈਂ ਕਿਹਾ ਚਲੋ ਅੱਜ ਟਾਈਮ 'ਚੋਂ ਟਾਈਮ ਕੱਢ ਕੇ ਮੈਂ ਵਲੋਗ ਪਾ ਹੀ ਦਿੰਦੀ ਹਾਂ। ਤੇ ਅੱਜ ਮੈਂ ਆਪਣੇ ਬੁਟੀਕ ਦੀ ਲੱਗ ਰਹੀ ਸੀਗੀ ਥੋੜ੍ਹੀ ਜਿਹੀ ਸਫਾਈ ਜਿਹੀ ਕਰਨ। ਤੇ ਇੱਥੇ ਜਿੱਥੇ ਮੈਂ ਯਾਨੀ ਕਿ ਆਪਣੇ ਬੈੱਡ ਹੈ, ਬੈੱਡ ਦੇ ਉੱਤੇ ਨਾ ਰਜਾਈ ਓ ਵਿਛਾਈ ਹੋਈ ਹੈ ਤੇ ਇਹਦੇ ਨੀਚੇ ਮੈਂ ਨਾ ਆਪਣੇ ਲਿਫਾਫੇ ਵਗੈਰਾ ਜਾਂ ਜਿਹੜੇ ਬੁਕਰਮ ਬਚ ਜਾਂਦੀ ਆ ਉਹ ਰੱਖ ਲੈਂਦੀ ਹੁੰਦੀ ਹਾਂ, ਕੋਈ ਸਲਵਾਰਾਂ ਵਾਲੀ, ਕੋਈ ਗਲੇ ਵਾਲੀ, ਹੈ ਨਾ, ਉਹ ਰੱਖ ਲੈਂਦੀ ਹੁੰਦੀ ਹਾਂ ਤਾਂ ਫਿਰ ਮੈਨੂੰ ਛੇਤੀ ਮਿਲ ਜਾਂਦੀ ਹੈ। ਤੇ ਕਾਫੀ ਦਿਨ ਹੋ ਗਏ ਸੀਗੇ ਫਿਰ ਇਹ ਮੈਂਨੇ ਸਾਫ਼ ਨਹੀਂ ਕੀਤਾ ਹੋਇਆ ਸੀਗਾ। ਮੈਂ ਕਿਹਾ ਚਲੋ ਅੱਜ ਸੰਡੇ ਹੈ ਤੇ ਸੰਡੇ ਨੂੰ ਮੈਂ ਸਾਫ਼ ਕਰ ਦਿੰਦੀ ਹਾਂ। ਸੰਡੇ ਵਾਲੇ ਦਿਨ ਦਾ ਵਲੋਗ ਹੈ ਇਹ। ਤੇ ਸਾਫ਼ ਸਫਾਈ ਜਿਹੀ ਲੱਗ ਰਹੀ ਸੀਗੀ ਇੱਥੇ ਮੈਂ ਬੁਟੀਕ ਦੀ ਕਰਨ। ਮੈਂ ਕਿਹਾ ਚਲੋ ਅੱਜ ਸਾਰੀ ਸੈਟਿੰਗ ਜਿਹੀ ਕਰ ਦਿੰਦੀ ਹਾਂ, ਕੱਪੜੇ ਜਿਹੜੇ ਹੈਗੇ ਨੇ ਕਸਟਮਰਾਂ ਦੇ ਉਹ ਸਾਰੇ ਦੇਖ ਦੇਖ ਕੇ ਰੱਖ ਲੈਂਦੀ ਹਾਂ ਵੀ ਕਿਹੜਾ ਕਿਹਦਾ ਕਿਹਦਾ ਹੈਗਾ। ਕਾਫੀ ਦਿਨ ਹੋ ਗਏ ਸੀਗੇ ਹੱਥ ਨਹੀਂ ਲਾਇਆ ਸੀਗਾ ਕੰਮ ਨੂੰ, ਵੀ ਜਿਹੜੇ ਸੂਟ ਬਾਅਦ 'ਚ ਆਈ ਜਾਂਦੇ ਸੀਗੇ ਉਹੀ ਬਣਾਈ ਜਾਂਦੀ ਸੀਗੀ, ਜਿਹੜੇ ਪਹਿਲਾਂ ਦੇ ਸੀਗੇ ਉਹ ਰਹੀ ਜਾਂਦੇ ਸੀਗੇ। ਮੈਂ ਚਲੋ ਅੱਜ ਸਾਰੇ ਦੇਖ ਦੇਖ ਕੇ ਰੱਖਦੀ ਹਾਂ ਮੈਂ ਤੇ ਇੱਥੇ ਮੈਂ ਸਾਰੀ ਸੈਟਿੰਗ ਕਰ ਦਿੰਦੀ ਹਾਂ। ਤੇ ਫਰੈਂਡ, ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਪਲੀਜ਼ ਫੁੱਲ ਵਾਚ ਕਰਨਾ। ਤੇ ਹੁਣ ਸੋਚਦੀ ਹਾਂ ਕਿ ਡੇਲੀ ਜ਼ਰੂਰ ਆਇਆ ਕਰਾਂਗੇ, ਡੇਲੀ ਵੀਡੀਓ ਜ਼ਰੂਰ ਪਾਇਆ ਕਰਾਂਗੇ। ਮੇਰਾ ਵੀ ਨਹੀਂ ਦੇਖੋ ਵੈਸੇ ਜੀਅ ਲੱਗਦਾ ਹੈਗਾ ਤੁਹਾਡੇ ਤੋਂ ਬਿਨਾਂ, ਪਰ ਬਸ ਟਾਈਮ ਨਹੀਂ ਮਿਲਦਾ ਹੈਗਾ, ਇਸ ਕਰਕੇ ਥੋੜ੍ਹਾ ਕੁ ਲੇਟ ਹੋ ਜਾਂਦੀ ਹੈ ਵੀਡੀਓ, ਉਂਝ ਕੋਈ ਹੋਰ ਗੱਲ ਹੈ ਨਹੀਂ ਗੀ। ਤੇ ਚਲੋ ਜੀ, ਆਹ ਦੇਖੋ ਮੈਂ ਸਾਰੇ ਲਿਫਾਫੇ ਦੇਖੋ ਰੱਖੇ ਹੋਏ ਨੇ। ਬਸ ਇੱਥੋਂ ਹੀ ਜਦੋਂ ਕੋਈ ਸਲਵਾਰਾਂ ਵਗੈਰਾ ਫੜਾਉਣੀ ਹੁੰਦੀਆਂ ਨੇ ਜਾਂ ਕਸਟਮਰ ਆਉਂਦੇ ਨੇ, ਉਹਨਾਂ ਨੂੰ ਮੈਂ ਚਲੋ ਇੱਥੋਂ ਹੀ ਲਿਫਾਫੇ ਵਗੈਰਾ 'ਚ ਪਾ ਕੇ ਫਿਰ ਸੂਟ ਦੇ ਦਿੰਦੀ ਹੁੰਦੀ ਹਾਂ। ਤੇ ਇੱਥੇ ਹੀ ਰੱਖ ਦੇਵਾਂਗੇ ਇਹ ਵੀ। ਹੁਣ ਮੈਂ ਜਿਹੜੇ ਵੈਸੇ ਕਈ ਵਾਰੀ ਫਾਲਤੂ ਜਿਹੇ ਹੁੰਦੇ ਨੇ ਉਹ ਮੈਂ ਸਾਰੇ ਕੱਢ ਤੇ ਸੀਗੇ, ਵੀ ਜਿਹੜੇ ਕੰਮ ਦੇ ਸੀਗੇ ਬੁਕਰਮ ਵਗੈਰਾ, ਲਿਫਾਫੇ ਵਗੈਰਾ, ਤੇ ਉਹੀ ਮੈਂ ਹੁਣ ਰੱਖ ਲਵਾਂਗੀ ਇੱਥੇ ਹੀ, ਹੈ ਨਾ। ਤੇ ਵੈਸੇ ਵੀ ਹੁਣ ਨਵੇਂ ਵੀ ਲਿਆਉਣ ਬਾਰੇ ਹੋ ਰਹੇ ਨੇ ਲਿਫਾਫੇ ਵਗੈਰਾ, ਤੇ ਉਹ ਦੇਖਦੀ ਹਾਂ ਮੈਂ ਵੈਸੇ ਥੋੜ੍ਹੇ ਕੁ ਟਾਈਮ ਤੱਕ ਲੈ ਕੇ ਆਵਾਂਗੀ। ਤੇ ਮੈਂ ਕਿਹਾ ਚਲੋ ਇੰਨੇ ਹੀ ਚਲਾ ਲੈਂਦੀ ਹੁੰਦੀ ਹਾਂ। ਤੇ ਇੱਥੇ ਵੈਸੇ ਮੈਂ ਚਾਦਰ ਚੁੱਦਰ ਇਹਦੀ ਚੰਗੀ ਤਰ੍ਹਾਂ ਝਾੜ ਕੇ ਬੈੱਡ ਦੀ ਐਂ ਵਿਛਾ ਦੇਵਾਂਗੇ ਆਪਾਂ। ਧੁੱਪ ਵਗੈਰਾ ਮੈਂਨੇ ਲਾਈ ਨਹੀਂ ਸੀਗੀ ਕਿਉਂਕਿ ਅੱਜ ਥੋੜ੍ਹਾ ਕੁ ਨਾ ਬੱਦਲ ਜਿਹਾ ਹੋ ਰਿਹਾ ਸੀਗਾ, ਮੈਂ ਕਿਹਾ ਰਹਿਣ ਦਿੰਦੀ ਹਾਂ, ਫਿਰ ਕੰਮ ਵੱਧ ਜਾਂਦਾ ਹੁੰਦਾ, ਤੁਹਾਨੂੰ ਪਤਾ ਹੀ ਹੈ। ਤੇ ਮੈਂ ਫਿਰ ਅੱਜ ਸ਼ਾਮ ਨੂੰ ਸੂਟ ਵਗੈਰਾ ਵੀ ਕਟਿੰਗ ਕਰਨੇ ਸੀਗੇ, ਇਸ ਕਰਕੇ। ਵੈਸੇ ਕਟਿੰਗ ਇੱਕ ਦਿਨ ਮੈਂ ਕਟਿੰਗ ਕਰ ਲੈਂਦੀ ਹੁੰਦੀ, ਇੱਕ ਦਿਨ ਮੈਂ ਸਟਿਚਿੰਗ ਕਰ ਲੈਂਦੀ ਹੁੰਦੀ, ਇੰਝ ਕਰਦੀ ਹੁੰਦੀ ਹਾਂ। ਤੇ ਮੈਂਨੇ ਹੁਣ ਕਸਟਮਰਾਂ ਨੂੰ ਵੀ ਜਿਹੜੇ ਹੈਗੇ ਨੇ ਮੇਰੇ ਪੱਕੇ ਕਸਟਮਰ ਲੱਗੇ ਹੋਏ ਨੇ, ਉਹਨਾਂ ਨੂੰ ਮੈਂ ਇੰਝ ਕਹਿ ਤਾ, ਮੈਂ ਕਿਹਾ ਹੁਣ ਤੁਸੀਂ ਸੂਟ ਮੈਨੂੰ ਥੋੜ੍ਹਾ ਕੁ ਆਪਣਾ ਜਲਦੀ ਦੇ ਦਿਓ, ਵੀ ਤੁਸੀਂ ਟਾਈਮ 'ਤੇ ਨਾ ਲੈ ਕੇ ਆਇਓ, ਵੀ ਜਿਵੇਂ ਹੁਣ ਕਰਵੇ ਝੱਕਰੀ ਆ ਰਹੇ ਨੇ, ਵੀ ਪਹਿਲਾਂ ਹੀ ਮੈਨੂੰ ਦੇ ਦਿਓ, ਹੈ ਨਾ, ਕਿਉਂਕਿ ਹੁਣ ਮੇਰੇ ਕੋਲ ਟਾਈਮ ਸਿਰਫ ਅੱਧਾ ਦਿਨ ਹੀ ਹੁੰਦਾ ਤੇ 2 ਵਜੇ ਤੋਂ ਬਾਅਦ, 3 ਵਜੇ ਤੋਂ ਬਾਅਦ, ਹੈ ਨਾ। ਮੈਂ ਕਿਹਾ ਇਸ ਕਰਕੇ ਮੈਂ ਸਿਰਫ ਇੱਕ ਸ਼ਰਟ ਹੀ ਬਣਾਉਂਦੀ ਹੁੰਦੀ ਹਾਂ।
ਇਸ ਤਾਂ ਕਰਕੇ। ਅਤੇ ਬਾਕੀ ਮੇਰੇ ਕਸਟਮਰ ਮੰਨ ਗਏ ਸੀਗੇ। ਅਤੇ ਬਸ ਸਫਾਈ ਸਫੂਈ ਕਰਨ ਤੋਂ ਬਾਅਦ ਫਿਰ ਮੈਂ ਆਪਣੇ ਫੇਸ ਦੀ ਵੀ ਸਫਾਈ ਕਰਨ ਲੱਗ ਗਈ ਸੀਗੀ। ਮੈਂ ਕਿਹਾ ਚਲੋ ਆਪਣੀ ਕੇਅਰ ਵੀ ਕਰਦੇ ਹਾਂ, ਥੋੜ੍ਹੀ ਜਿਹੀ ਫੇਸ ਕੇਅਰ ਕਰਦੇ ਹਾਂ। ਅਤੇ ਇੱਥੇ ਮੈਂ ਨਾ ਬਣਾਇਆ ਸੀਗਾ sucrub. Sucrub ਬਣਾਇਆ ਸੀਗਾ ਮੈਨੇ, ਆਪਣੇ ਘਰ ਹੀ ਬਣਾ ਲਿਆ ਸੀਗਾ। ਚੌਲ ਪੀਸ ਕੇ ਨਾ ਆਪਣਾ, ਅਤੇ ਦਰਦਰੇ ਜਿਹੇ ਚੌਲਾਂ ਦਾ ਆਟਾ ਬਣ ਗਿਆ ਸੀਗਾ। ਅਤੇ ਇਹਦੇ 'ਚ ਆਪਾਂ ਪਾ ਦੇਵਾਂਗੇ 2-3 ਚਮਚ ਆਪਾਂ ਦੁੱਧ ਪਾਵਾਂਗੇ ਅਤੇ 1 ਚਮਚ ਆਪਾਂ ਦਹੀਂ ਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਇਹ ਤੁਸੀਂ ਨਾ ਜਿਹੜਾ sucrub ਹੈ ਘਰੇ ਤਿਆਰ ਕਰ ਸਕਦੇ ਹੋ, ਐਨ ਵਧੀਆ ਅਤੇ ਬਹੁਤ ਵਧੀਆ ਇਹਦਾ ਰਿਜ਼ਲਟ ਹੈ। ਇੰਨੇ ਇੰਨੇ ਮਹਿੰਗੇ ਦੇਖੋ ਫੇਸ ਵਾਸ਼ ਆਉਂਦੇ ਨੇ ਅਤੇ ਉਹ ਲੈ ਕੇ ਆਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਤੁਸੀਂ ਇੱਕ ਵਾਰੀ ਇਹ ਜ਼ਰੂਰ ਟਰਾਈ ਕਰਕੇ ਦੇਖਣਾ। ਮੈਂ ਇੱਕ ਦੋ ਵਾਰੀ ਪਹਿਲਾਂ ਅਪਲਾਈ ਕਰ ਲਿਆ, ਮੈਂ ਕਿਹਾ ਚਲੋ ਹੁਣ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰਦੀ ਹਾਂ, ਹੈ ਨਾ, ਕਿਉਂਕਿ ਪਹਿਲਾਂ ਵੀ ਮੈਂ ਆਪਣੇ ਇੱਕ ਦੋ ਵਾਰੀ ਵੈਸੇ ਲਗਾਇਆ, ਮੈਨੂੰ ਇਹਦੇ ਨਾਲ ਰਿਜ਼ਲਟ ਵਧੀਆ ਆਇਆ। ਅਤੇ ਮੇਰੇ ਕੋਲੇ ਪਹਿਲਾਂ ਮਤਲਬ ਕਿ ਸ਼ੋਪ ਤੋਂ ਜਿਹੜਾ ਲੈ ਕੇ ਆਈ ਸੀਗੀ ਵਿੱਚੋਂ ਬਹੁਤ ਜ਼ਿਆਦਾ ਕੋਸਟਲੀ ਆਉਂਦੇ ਨੇ ਉਹ, ਅਤੇ ਮੈਂ ਕਿਹਾ ਚਲੋ ਆਪਾਂ ਘਰ ਹੀ ਬਣਾ ਕੇ ਦੇਖਦੇ ਹਾਂ। ਅਤੇ ਆਹ ਦੇਖੋ ਹੈ ਨਾ, ਦੁੱਧ ਦਹੀਂ ਪਾ ਕੇ ਆਪਾਂ ਨੇ ਇੰਝ ਕਰਕੇ ਬਣਾ ਲਿਆ ਸੀਗਾ। ਅਤੇ ਇਹਨੂੰ ਆਪਾਂ ਹੁਣ 2 ਕੁ ਮਿੰਟ ਆਪਾਂ ਰੱਖਾਂਗੇ ਇੰਝ ਹੀ ਲਗਾ ਕੇ, ਅਤੇ ਥੋੜ੍ਹਾ ਕੁ ਆਪਾਂ ਇਹਨੂੰ ਆਪਣੇ ਫੇਸ 'ਤੇ ਅਪਲਾਈ ਕਰ ਲਵਾਂਗੇ। ਹਲਕਾ ਹਲਕਾ ਆਪਣੇ ਫੇਸ 'ਤੇ ਇਹਨੂੰ ਮਤਲਬ ਕਿ ਰਗੜਾਂਗੇ, ਹੈ ਨਾ, ਮਸਾਜ ਕਰਾਂਗੇ ਇਹਦੀ। ਗਰਦਨ 'ਤੇ ਵੀ ਲਗਾ ਲਵਾਂਗੇ, ਫੇਸ 'ਤੇ ਸਾਰੇ 'ਤੇ, ਬਾਕੀ ਹੱਥਾਂ ਬਾਹਾਂ 'ਤੇ ਵੀ ਆਪਾਂ ਇਹਨੂੰ ਲਗਾ ਸਕਦੇ ਹਾਂ। ਅਤੇ ਇਹਦਾ ਰਿਜ਼ਲਟ ਜੇ ਤੁਸੀਂ ਆਪ ਅਪਲਾਈ ਕਰੋਗੇ ਨਾ, ਫਿਰ ਤੁਸੀਂ ਮੰਨੋਗੇ, ਹੈ ਨਾ। ਸ਼ਾਇਦ ਮੇਰੇ ਕਹੇ ਤੋਂ ਤੁਸੀਂ ਨਾ ਵੀ ਮੰਨੋ, ਪਰ ਜੇ ਤੁਸੀਂ ਆਪ ਅਪਲਾਈ ਕਰਕੇ ਦੇਖੋਗੇ ਤੁਹਾਨੂੰ ਪਤਾ ਲੱਗ ਜੂਗਾ ਇਹਦੇ ਰਿਜ਼ਲਟ ਬਾਰੇ। ਆਹ ਦੇਖੋ, ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਹਲਕਾ ਜਿਹਾ, ਮਤਲਬ ਕਿ ਜ਼ਿਆਦਾ ਦੱਬ ਕੇ ਨਹੀਂ ਕਰਾਂਗੇ, ਬਿਲਕੁਲ ਹਲਕਾ ਹਲਕਾ ਜਿਹਾ ਆਪਾਂ ਇਹਨੂੰ ਆਪਣੇ ਫੇਸ 'ਤੇ ਅਪਲਾਈ ਕਰਾਂਗੇ। ਦੇਖੋ, ਅਤੇ ਮਸਾਜ ਹੀ ਕਰਾਂਗੇ। ਜਿੰਨੀ ਵੀ ਆਪਣੇ ਸਕਿੰਨ 'ਤੇ ਮੈਲ ਹੁੰਦੀ ਹੈ, ਡਸਟ ਹੁੰਦੀ ਹੈ, ਸਾਰੀ ਦੂਰ ਹੋ ਜਾਂਦੀ ਹੈ। ਆਹ ਦੇਖੋ, ਇੰਝ ਕਰਕੇ ਆਪਾਂ ਹਲਕਾ ਹਲਕਾ ਇਹਨੂੰ ਮਸਾਜ ਕਰਾਂਗੇ। ਵੈਸੇ ਥੋੜ੍ਹਾ ਥੋੜ੍ਹਾ ਆਪਾਂ ਜੇ ਪਾਣੀ 'ਤੇ ਵੀ ਆਪਾਂ ਹੱਥ ਲਗਾ ਸਕਦੇ ਹਾਂ, ਚਾਹੇ ਦੁੱਧ 'ਤੇ, ਹੈ ਨਾ। ਅਤੇ ਇਹਨੂੰ ਆਪਾਂ ਉਵੇਂ ਸਟੈਪ ਨਾਲ ਕਰਨਾ ਜਿਵੇਂ ਕਿ ਆਪਾਂ ਫੇਸ਼ੀਅਲ ਵਗੈਰਾ ਕਰਦੇ ਹੁੰਦੇ ਹਾਂ। ਮੈਨੂੰ ਫੇਸ਼ੀਅਲ ਵਗੈਰਾ ਵੀ ਆਉਂਦਾ ਕਰਨਾ ਹੈ ਨਾ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਉਹ ਸਟੈਪ ਕਰਾਂਗੇ। ਉੱਪਰ ਨੂੰ ਆਪਾਂ ਆਪਣੀ ਸਕਿੰਨ ਰੱਖਾਂਗੇ। ਆਹ ਦੇਖੋ, ਇੰਝ ਕਰਕੇ, ਹੈ ਨਾ। ਬਸ ਆਪਾਂ ਇਹਨੂੰ 2-3 ਮਿੰਟ ਐਵੇਂ ਮਸਾਜ ਕਰਾਂਗੇ ਆਪਾਂ ਆਪਣੇ ਸਾਰੇ ਫੇਸ ਦੀ। ਅਤੇ ਇਹਨੂੰ ਨਾ ਹਰ ਇੱਕ ਉਮਰ ਦੇ ਵੀ ਦੇਖੋ ਲਗਾ ਸਕਦੇ ਨੇ। ਇਹਦੇ ਵਿੱਚ ਕੋਈ ਵੀ ਹੈ ਨਾ ਸਾਈਡ ਇਫੈਕਟ ਨਹੀਂ ਹੈਗੇ। ਸਾਰੀਆਂ ਹੋਮਮੇਡ ਵਾਲੀਆਂ ਚੀਜ਼ਾਂ ਪਾਈਆਂ ਆਪਾਂ ਨੇ, ਦਹੀਂ, ਦੁੱਧ ਅਤੇ ਚੌਲਾਂ ਦਾ ਆਟਾ, ਹੈ ਨਾ। ਮੈਂ ਘਰੇ ਹੀ ਚੌਲ ਪੀਸ ਲਏ ਸੀਗੇ ਅਤੇ ਉਹ ਬਹੁਤ ਵਧੀਆ ਉਹਦੇ ਦਾ ਦਰਦਰਾ ਜਿਹਾ ਬਣ ਗਿਆ ਆਪਣਾ sucrub. ਠੀਕ ਹੈ ਜੀ। ਅਤੇ ਇਹਨੂੰ ਮੈਂ ਆਪਣੇ ਬੇਟੇ ਦੇ ਫੇਸ 'ਤੇ ਵੀ ਅਪਲਾਈ ਕੀਤਾ, ਉਹਦੇ ਵੀ ਫੇਸ 'ਤੇ ਬਹੁਤ ਵਧੀਆ ਰਿਜ਼ਲਟ ਆਇਆ। ਅਤੇ ਆਹ ਦੇਖੋ, ਹੁਣ ਆਪਾਂ ਹਲਕੇ ਹਲਕੇ ਪਾਣੀ ਨਾਲ, ਕਿਉਂਕਿ ਇਹਨੂੰ ਆਪਾਂ ਨੇ ਸੁੱਕਾ ਨਹੀਂ ਰਗੜਨਾ ਹੈਗਾ, ਥੋੜ੍ਹਾ ਗਿੱਲਾ ਹੀ ਰੱਖ ਕੇ, ਹੈ ਨਾ, ਫੇਰ ਹੀ ਇਹਨੂੰ ਉਹ ਕਰਨਾ ਆਪਾਂ ਨੇ, ਫੇਸ 'ਤੇ ਅਪਲਾਈ ਕਰਨਾ, ਹੈ ਨਾ।
ਦੇਖੋ, ਵੈਸੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਇਹਨੂੰ ਕਰ ਲਵਾਂਗੇ। ਮੈਂ ਘੱਟੋ ਘੱਟ 5 ਮਿੰਟ ਮੈਂ ਆਪਣੇ ਫੇਸ 'ਤੇ ਇਹਦੀ ਮਸਾਜ ਕੀਤੀ ਹੈ ਅਤੇ ਰਿਜ਼ਲਟ ਬਹੁਤ ਵਧੀਆ ਆਇਆ। ਤਿੰਨ ਚਾਰ ਵਾਰੀ ਕਰਾਂਗੇ ਆਪਾਂ ਹਫਤੇ ਵਿੱਚ ਤਾਂ ਬਹੁਤ ਵਧੀਆ ਆਪਣਾ ਯਾਨੀ ਕਿ ਫੇਸ ਗਲੋ ਕਰਨ ਲੱਗ ਜੂਗਾ, ਚਮਕ ਆਉਣ ਲੱਗ ਜੂਗੀ, ਜਿਹੜੀ ਸਕਿਨ ਡੱਲ ਹੋਈ ਪਈ ਹੈ ਉਹ ਵਧੀਆ ਹੋ ਜੂਗੀ। ਦੇਖੋ, ਪਾਣੀ ਇੱਥੇ ਮੇਰਾ ਖਤਮ ਹੋ ਗਿਆ ਸੀ, ਇਸ ਕਰਕੇ ਮੈਂ ਟੈਂਕੀ ਚਲਾ ਕੇ ਦੁਬਾਰੇ ਫਿਰ ਪਾਣੀ ਉਹ ਕੀਤਾ ਸੀਗਾ, ਫੇਸ ਵਾਸ਼ ਕੀਤਾ ਸੀਗਾ। ਅਤੇ ਲਓ ਜੀ, ਆਪਣਾ ਹੈ ਨਾ ਘਰ ਹੀ ਆਪਣਾ ਤਿਆਰ ਹੋ ਗਿਆ ਇਹ ਫੇਸ ਵਾਸ਼। ਹੁਣ ਆਪਾਂ ਨੂੰ ਮਹਿੰਗੇ ਮਹਿੰਗੇ ਫੇਸ ਵਾਸ਼ ਖਰੀਦਣ ਦੀ ਲੋੜ ਨਹੀਂ ਹੈਗੀ, ਆਪਾਂ ਆਪਣੇ ਘਰ ਹੀ ਬਣਾ ਸਕਦੇ ਹਾਂ। ਆਪਾਂ ਇੱਕ ਉਹ ਹੁੰਦਾ, ਇੱਕ ਹੋਰ ਤਰੀਕੇ ਨਾਲ ਆਪਾਂ ਘਰੇ sucrub ਬਣਾ ਸਕਦੇ ਹਾਂ, ਉਹ ਤੁਸੀਂ ਅਗਰ ਕਮੈਂਟ ਕਰੋਗੇ ਮੈਂ ਜ਼ਰੂਰ ਦੱਸਾਂਗੀ। ਹਾਂ ਦੇਖੋ, ਸਕਿਨ 'ਤੇ ਹੱਥ ਲਾਉਣ ਨਾਲ ਨਾ ਮੁਲਾਇਮ ਮੁਲਾਇਮ ਲੱਗ ਰਹੀ ਸੀਗੀ, ਜਿਵੇਂ ਕਿ ਸਕਿਨ 'ਤੇ ਮੱਖਣ ਲਗਾਇਆ ਹੋਵੇ, ਇੰਝ ਹੋ ਗਈ ਸੀਗੀ ਸਕਿਨ। ਅਤੇ ਆਹ ਦੇਖੋ, ਮੈਂਨੇ ਹੁਣ ਨਾ ਕਾਫੀ ਦਿਨਾਂ ਬਾਅਦ ਅਪਲਾਈ ਕੀਤਾ ਸੀਗਾ ਇਹ, ਯਾਨੀ ਕਿ 4-5 ਦਿਨਾਂ ਬਾਅਦ। ਆਹ ਦੇਖੋ, ਸਕਿਨ ਐਨ ਵਧੀਆ ਹੋ ਗਈ ਹੈ। ਅਤੇ ਕਿਵੇਂ ਦੀ ਲੱਗੀ ਅੱਜ ਦੀ ਵੀਡੀਓ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ 'ਤੇ ਨਵੇਂ ਆਏ ਹੋ, ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਪਲੀਜ਼ ਸਾਥ ਦਿੰਦੇ ਰਹਿਣਾ ਐਵੇਂ ਆਪਣਾ। ਅਤੇ ਆਪਾਂ ਤੁਹਾਨੂੰ ਹੁਣ ਹਰ ਰੋਜ਼ ਮਿਲਾਂਗੇ, ਨਾਗਾ ਨਹੀਂ ਆਪਾਂ ਪਾਉਂਦੇ ਹੈਗੇ। ਓਕੇ, ਟਾਟਾ, ਬਾਏ ਬਾਏ, ਕੱਲ੍ਹ ਨੂੰ ਫੇਰ ਮਿਲਦੇ ਹਾਂ ਨਵੀਂ ਜੀ।